ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਜੀਵਨ ਦੀ ਇੱਕ ਬੜੀ ਪਿਆਰੀ ਵਾਰਤਾ ਤੁਹਾਡੇ ਨਾਲ ਸਾਂਝੀ ਕਰਾਂ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਜੀਵਨ ਦਾ ਉਹ ਸਮਾਂ ਜਦੋਂ ਮਹਾਰਾਜ ਸਾਹਿਬ ਨੇ ਹੁਕਮ ਕੀਤਾ ਵੀ ਭਾਈ ਅੱਜ ਤੋਂ ਬਾਅਦ ਨਾ ਇਸ ਦਰ ਦੇ ਉੱਪਰ ਜਿਵੇਂ ਤੁਸੀਂ ਮਾਇਆ ਲੈ ਕੇ ਆਉਂਦੇ ਹੋ, ਹੋਰ ਪਦਾਰਥ ਲੈ ਕੇ ਆਉਂਦੇ ਹੋ, ਇਦਾਂ ਹੀ ਮਹਾਰਾਜ ਕਹਿੰਦੇ ਹੁਣ ਇੱਥੇ ਘੋੜੇ ਲੈ ਕੇ ਆਓ, ਸ਼ਸਤਰ ਲੈ ਕੇ ਆਓ, ਕਿਉਂਕਿ ਹੁਣ ਸਮਾਂ ਇਦਾਂ ਦਾ ਬਣ ਗਿਆ, ਆਪਾਂ ਨੂੰ ਸ਼ਸਤਰਾਂ ਦੀ ਲੋੜ ਪੈਣੀ ਹੈ, ਆਪਾਂ ਨੂੰ ਘੋੜਿਆਂ ਦੀ ਲੋੜ ਪੈਣੀ ਹੈ। ਤੇ ਮਹਾਰਾਜ ਸਾਹਿਬ ਦਾ ਹੁਕਮ ਸਿਰ ਮੱਥੇ। ਕੁਝ ਗੱਲਾਂ ਹੁੰਦੀਆਂ ਨੇ ਸਪਸ਼ਟ ਕਹਿ ਦਿੱਤੀਆਂ ਜਾਂਦੀਆਂ ਨੇ, ਕੁਝ ਜਿਹੜੀਆਂ ਨੇ ਉਹ ਸਮਝਣੀਆਂ ਪੈਂਦੀਆਂ ਨੇ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਜਿਹੜਾ ਬਚਨ ਕੀਤਾ, ਜਿਵੇਂ ਉਹ ਸੰਗਤਾਂ ਨੇ ਸਮਝਿਆ ਉਸੇ ਤਰੀਕੇ ਨਾਲ ਮਹਾਰਾਜ ਸਾਹਿਬ ਦੇ ਚਰਨਾਂ ਦੇ ਵਿੱਚ ਉਹਨਾਂ ਨੇ ਜਿਹੜੀ ਹੈ ਮਾਇਆ ਜਿੱਥੇ ਭੇਟਾ ਕਰਦੇ ਸੀ, ਹੁਣ ਮਹਾਰਾਜ ਸਾਹਿਬ ਨੂੰ ਸ਼ਸਤਰ ਭੇਟਾ ਕਰਨ ਲੱਗ ਪਏ। ਕੋਈ ਮਹਾਰਾਜ ਸਾਹਿਬ ਨੂੰ ਖੰਜਰ ਭੇਟਾ ਕਰਦਾ ਹੈ, ਕੋਈ ਕਿਰਪਾਨਾਂ ਭੇਟਾ ਕਰਦਾ ਹੈ, ਕੋਈ ਢਾਲਾਂ ਭੇਟਾ ਕਰਦਾ ਹੈ, ਕੋਈ ਮਹਾਰਾਜ ਸਾਹਿਬ ਵਾਸਤੇ ਘੋੜੇ ਲੈ ਕੇ ਆਉਂਦਾ ਹੈ। ਇੱਦਾਂ ਮਹਾਰਾਜ ਸਾਹਿਬ ਦੇ ਚਰਨਾਂ 'ਚ ਨਾ ਭੇਟਾਵਾਂ ਦੇਣ ਵਾਸਤੇ ਲੰਮੀਆਂ ਲੰਮੀਆਂ ਲਾਈਨਾਂ ਲੱਗਣ ਲੱਗ ਪਈਆਂ। ਤੇ ਇੱਕ ਗੁਰੂ ਕਾ ਪਿਆਰਾ ਨਾ, ਜਿਵੇਂ ਮਹਾਰਾਜ ਸਾਹਿਬ ਦਾ ਮੰਨ ਲਓ ਇਹ ਆਸਣ ਸਜਿਆ ਹੋਇਆ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੁਭਾਏਮਾਨ ਹੈ, ਕੁਝ ਸੰਗਤ ਇਦਾਂ ਬੈਠੀ ਹੈ ਤੇ ਕੁਝ ਜਿਹੜੀ ਸੰਗਤ ਆ ਉਹ ਦਰਸ਼ਨ ਕਰਨ ਵਾਸਤੇ ਲੰਮੀ ਕਤਾਰ ਵਿੱਚ ਆਪਣੀ ਵਾਰੀ ਦੀ ਉਡੀਕ ਕਰ ਰਹੀ ਹੈ। ਪਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ ਦਾ ਇੱਕ ਬਹੁਤ ਹੀ ਪਿਆਰਾ ਸਿੱਖ ਉਹ ਬੜੀ ਕਾਹਲੀ ਕਰਨ ਲੱਗ ਪਿਆ ਤੇ ਉਹ ਬਾਕੀ ਸੇਵਾਦਾਰਾਂ ਨੂੰ ਕਹੇ ਵੀ ਬਾਈ ਸੱਜਣੋ, ਤੁਸੀਂ ਮੈਨੂੰ ਅੱਗੇ ਜਾਣ ਦਿਓ, ਮੈਨੂੰ ਅੱਗੇ ਜਾਣ ਦਿਓ, ਮੈਂ ਛੇਤੀ ਜਾਣਾ। ਉਹ ਸੇਵਾਦਾਰ ਕਹਿਣ ਵੀ ਭਾਈ ਬਾਕੀ ਵੀ ਤੇਰੇ ਨਾਲ ਦੇ ਖਲੋਤੇ ਆ, ਤੇਰੀ ਵਾਰੀ ਆ ਜਾਣੀ, ਤੂੰ ਵੀ ਦਰਸ਼ਨ ਕਰ ਲਈ, 2 ਮਿੰਟ ਸਬਰ ਕਰ, ਖਲੋ ਤੇ ਸਹੀ। ਉਹ ਕਹਿੰਦਾ ਵੀ ਨਹੀਂ, ਮੈਂ ਨਹੀਂ ਜਾਣਾ, ਮੈਂ ਹੁਣੇ ਜਾਣਾ ਅੱਗੇ, ਮੈਂ ਰੁਕਣਾ ਨਹੀਂ ਹੈ। ਉਹ ਸੇਵਾਦਾਰ ਨੂੰ ਹੱਸ ਮੁਸਕਰਾ ਕੇ ਕਹਿੰਦੇ ਚੰਗਾ ਇਉਂ ਦੱਸ, ਤੂੰ ਮਹਾਰਾਜ ਵਾਸਤੇ ਕੀ ਲੈ ਕੇ ਆਇਆ? ਜਿੰਨੇ ਬੈਠੇ ਆ ਨਾ ਮਹਾਰਾਜ ਵਾਸਤੇ ਕੁਝ ਨਾ ਕੁਝ ਲੈ ਕੇ ਆਇਆ ਸਾਰੇ ਜਣੇ। ਆ ਜਿੰਨੇ ਕਤਾਰਾਂ ਵਿੱਚ ਖਲੋਤੇ ਆ, ਕੋਈ ਮਹਾਰਾਜ ਸਾਹਿਬ ਵਾਸਤੇ ਖੰਜਰ ਲੈ ਕੇ ਆਇਆ, ਕੋਈ ਮਹਾਰਾਜ ਸਾਹਿਬ ਵਾਸਤੇ ਕਟਾਰਾਂ, ਕੋਈ ਤੇਗਾਂ, ਕੋਈ ਤਫੰਗਾਂ ਲੈ ਕੇ ਆਇਆ, ਕੋਈ ਮਹਾਰਾਜ ਸਾਹਿਬ ਵਾਸਤੇ ਘੋੜੇ ਲੈ ਕੇ ਆਇਆ, ਤੂੰ ਕੀ ਲੈ ਕੇ ਆਇਆ? ਉਹ ਕਹਿੰਦਾ ਇਹ ਛੱਡੋ ਗੱਲ, ਬਸ ਮੈਨੂੰ ਅੱਗੇ ਜਾਣ ਦਿਓ। ਹੁਣ ਰੌਲਾ ਵੱਧ ਗਿਆ, ਉੱਚੀ ਉੱਚੀ ਆਵਾਜ਼ ਹੋ ਗਈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਰਚਾਇਆ ਹੋਇਆ ਇੱਕ ਕੌਤਕ ਸੀ। ਮਹਾਰਾਜ ਸਾਹਿਬ ਨੇ ਆਵਾਜ਼ ਮਾਰੀ, ਕਹਿਣ ਲੱਗੇ ਵੀ ਰੌਲਾ ਕਿਸ ਚੀਜ਼ ਦਾ ਭਾਈ, ਮੇਰੇ ਕੋਲੇ ਆ ਕੇ ਗੱਲ ਕਰੋ। ਸੇਵਾਦਾਰ ਉਹਨੂੰ ਲੈ ਆਏ ਸਿੱਖ ਨੂੰ। ਸੇਵਾਦਾਰਾਂ ਨੇ ਸਾਰੀ ਗੱਲ ਦੱਸੀ ਵੀ ਮਹਾਰਾਜ ਸਾਹਿਬ ਇੱਦਾਂ ਕਾਹਲੀ ਕਰ ਰਿਹਾ, ਇੱਦਾਂ ਕਾਹਲੀ ਕਰਦਾ। ਅਸੀਂ ਤੇ ਸਿਰਫ ਇਹਨੂੰ ਇੰਨਾ ਕਿਹਾ ਸੀ ਵੀ ਭਾਈ ਇਹ ਕਤਾਰ ਵਿੱਚ ਲਾਈਨ 'ਚ ਖਲੋ ਜਾ, ਪਰ ਇਹ ਖਲੋ ਹੀ ਨਹੀਂ ਰਿਹਾ। ਮਹਾਰਾਜ ਜੀ ਕਾਹਲੀ ਤੇ ਕਾਹਲੀ ਕਰੀ ਜਾ ਰਿਹਾ। ਹੁਣ ਇਹਨੇ ਰੌਲਾ ਪਾ ਲਿਆ, ਇਸ ਕਰਕੇ ਤੁਹਾਨੂੰ ਜਿਹੜੀ ਆ ਸੁਵਿਧਾ ਹੋ ਗਈ, ਰੌਲਾ ਇਹਦਾ ਤੁਹਾਡੇ ਕੰਨਾਂ ਤੱਕ ਪਹੁੰਚਿਆ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਉਹੀ ਸੇਵਾਦਾਰਾਂ ਵਾਲਾ ਸਵਾਲ ਕਰ ਦਿੱਤਾ। ਕਹਿੰਦੇ ਸਿੱਖਾ ਇੰਨੀ ਕਾਹਲੀ ਕਰਦਾ, ਮੈਨੂੰ ਲੱਗਦਾ ਮੇਰੇ ਵਾਸਤੇ ਕੋਈ ਵਿਸ਼ੇਸ਼ ਚੀਜ਼ ਲੈ ਕੇ ਆਇਆ, ਦੱਸ ਖੰਜਰ ਲਿਆਇਆ? ਮਹਾਰਾਜ ਸਾਹਿਬ ਕਹਿੰਦੇ ਕੋਈ ਫਲਾਦੀ ਤੇਗ ਬਣਾ ਕੇ ਲਿਆਇਆ ਮੇਰੇ ਵਾਸਤੇ, ਜਾਂ ਕੋਈ ਨੁਕਰਾ ਘੋੜਾ ਲੈ ਕੇ ਆਇਆ, ਕੋਈ ਅਰਬੀ ਘੋੜਾ ਲੈ ਕੇ ਆਇਆ, ਕੀ ਲੈ ਕੇ ਆਇਆ? ਪਾ ਕੇ ਦੋਵੇਂ ਖੀਸਿਆਂ 'ਚ ਹੱਥ ਨਾ, ਅੰਦਰੋਂ ਖੀਸੇ ਫੜ ਕੇ ਬਾਹਰ ਕੱਢ ਕੇ ਕਹਿੰਦਾ ਮਹਾਰਾਜ ਖੀਸਿਆਂ 'ਚ ਹੈ ਹੀ ਕੁਝ ਨਹੀਂ, ਮੈਂ ਦੱਸ ਘੋੜੇ ਕਿੱਥੋਂ ਖਰੀਦਾਂ? ਮਹਾਰਾਜ ਇਹਨਾਂ ਖੀਸਿਆਂ 'ਚ ਥੋੜਾ ਕੁਝ ਹੈ ਜੋ ਮੈਂ ਤੇਰੇ ਵਾਸਤੇ ਫਲਾਦੀ ਕਿਰਪਾਨਾਂ ਖਰੀਦ ਸਕਾਂ, ਬਣਾ ਸਕਾਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਦੱਸ ਫਿਰ ਇੰਨੀ ਕਾਹਲੀ ਕਿਸ ਚੀਜ਼ ਦੀ ਸੀ? ਹੱਥ ਜੋੜ ਕੇ ਕਹਿੰਦਾ ਮਹਾਰਾਜ ਕੋਈ ਤੇਰੇ ਅੱਗੇ ਤੀਰਾ ਲੈ ਕੇ ਆਇਆ, ਕੋਈ ਤਫੰਗਾ ਲੈ ਕੇ ਆਇਆ, ਕੋਈ ਨੇਜੇ ਲੈ ਕੇ ਆਇਆ, ਕੋਈ ਢਾਲਾਂ ਲੈ ਕੇ ਆਇਆ, ਮਹਾਰਾਜ ਮੈਂ ਆਪਣਾ ਸਿਰ ਲੈ ਕੇ ਆਇਆ, ਜਿੱਥੇ ਆਖੇਗਾ ਕੱਟ ਕੇ ਤੇਰੇ ਚਰਨਾਂ 'ਚ ਭੇਟ ਕਰ ਦਿਆਂਗਾ। ਮਹਾਰਾਜ ਮੈਂ ਹੋਰ ਤੇ ਨਹੀਂ ਕੁਝ ਲੈ ਕੇ ਆਇਆ, ਆਪਣਾ ਸਿਰ ਹੀ ਲੈ ਕੇ ਹਾਜ਼ਰ ਹੋ ਗਿਆ। ਮਹਾਰਾਜ ਖੁਸ਼ ਹੋਏ, ਬੜੇ ਪ੍ਰਸੰਨ ਹੋਏ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਸੰਗਤ ਨੂੰ ਐਲਾਨ ਕੀਤਾ, ਭਾਈ ਤੇਗਾਂ ਵੀ ਬਹੁਤ ਹੋ ਗਈਆਂ, ਇਹ ਆਪਣੇ ਤੀਰ ਵੀ ਬਹੁਤ ਹੋ ਗਏ, ਨੇਜੇ ਕਟਾਰਾਂ ਵੀ ਬਹੁਤ ਹੋ ਗਈਆਂ, ਘੋੜੇ ਵੀ ਬਹੁਤ ਹੋ ਗਏ, ਹੁਣ ਇਹ ਮੈਨੂੰ ਦੱਸੋ ਵੀ ਇਹਨਾਂ ਘੋੜਿਆਂ ਤੇ ਬੈਠੇਗਾ ਕੌਣ? ਹੁਣ ਇਹ ਤੀਰ ਤਫੰਗਾ ਇਹ ਨੇਜੇ ਚਲਾਏਗਾ ਕੌਣ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਗੱਲ ਸੁਣੋ ਭਾਈ ਸੰਗਤ ਜੀ, ਮੈਨੂੰ ਇਕੱਲੇ ਇਹ ਸ਼ਸਤਰ ਨਹੀਂ ਚਾਹੀਦੇ, ਮੈਨੂੰ ਇਹ ਚਲਾਉਣ ਵਾਲੇ ਵੀ ਚਾਹੀਦੇ ਐ। ਮਹਾਰਾਜ ਜੀ ਕਹਿੰਦੇ ਜਿਵੇਂ ਆ ਸਿੱਖ ਹਾਜ਼ਰ ਹੋਇਆ ਨਾ, ਐਵੇਂ ਹੀ ਹੋਰ ਸਿੱਖ ਉੱਠੋ ਜਿਹੜੇ ਆਪਣੀਆਂ ਜਵਾਨੀਆਂ ਗੁਰੂ ਦੇ ਚਰਨਾਂ ਵਿੱਚ ਭੇਟ ਕਰ ਸਕਣ। ਫਿਰ ਸੰਗਤ ਉੱਠੀ ਮਹਾਰਾਜ ਸਾਹਿਬ ਦੇ ਚਰਨਾਂ 'ਚ, ਲੋਕਾਂ ਨੇ ਆਪਣਾ ਇੱਕ ਇੱਕ ਪੁੱਤਰ ਗੁਰੂ ਸਾਹਿਬ ਦੀ ਫੌਜ ਦੇ ਵਿੱਚ ਭਰਤੀ ਕਰ ਦਿੱਤਾ। ਮੈਂ ਬੇਨਤੀ ਕਰਾਂ, ਕੁਝ ਉਹ ਹੁੰਦੇ ਆ ਜਿਨ੍ਹਾਂ ਕੋਲੇ ਮਾਇਆ ਤਾਂ ਹੈ ਨਹੀਂ, ਪਰ ਦਿਲ ਇੰਨਾ ਵੱਡਾ ਕਿ ਉਹ ਆਪਣਾ ਸਿਰ ਹੀ ਗੁਰੂ ਚਰਨਾਂ ਵਿੱਚ ਰੱਖ ਸਕਦੇ ਆ।